Gracias por ver el video. ਰਈ ਕੀ ਨਾਮ ਹੈ ਤੁਹਾਡਾ ਚਰਨਜੀਤ ਤੁਸੀਂ ਕੀ ਲੱਗਦੇ ਆ ਬੇਟੇ ਤੇ ਮੰਮੀ ਕੀ ਗੱਲ ਬਣੀ ਤੁਹਾਨੂੰ ਕੱਲ ਤੁਹਾਡੇ ਬੇਟੇ ਨਾਲ ਤੁਹਾਡੇ ਬੇਟੇ ਨਾਲ ਜੀ ਸੱਦ ਕੇ ਲਗਾਇਆ ਦੋ ਜਣੇ ਸੀਗੇ ਪੱਗ ਇੱਕ ਦੇ ਪੱਗ ਬੰਨੀ ਸੀ ਇੱਕ ਦੇ ਐਨਕਾ ਲੱਗਦੇ ਆ ਅੱਛਾ ਇੱਕ ਇਹਨਾਂ ਦਾ ਬੇਟਾ ਪਹਿਲਾਂ ਵੱਡਾ ਅੱਛਾ ਫਿਰ ਤੁਹਾਨੂੰ ਕੀ ਕਿਵੇਂ ਸੁਨੇਹਾ ਕੀ ਮਿਲਿਆ ਸਾਡ ਬਾਈ ਦੱਸ ਕੇ ਗਿਆ ਜੀ ਵੀ ਤੁਹਾਡਾ ਬੇਟਾ ਡਿੱਗ ਗਿਆ ਫਿਰ ਚੱਕ ਕੇ ਲੈ ਅੱਛਾ ਉਸ ਸਮੇਂ ਤੁਹਾਨੂੰ ਕਿਵੇਂ ਲੱਗਿਆ ਵੀ ਕੋਈ ਉਹਦਾ ਕੁਝ ਖਾਦਾ ਸੀ ਜਾਂ ਕੀ ਮੈਂ ਤਾਂ ਘਰੇ ਹੈ ਨਹੀਂ ਸੀ ਅੱਛਾ ਇਹ ਰਾਈਡ ਸੀ ਠੀਕ ਹੈ ਕੀਕ ਪਹਿਲਾਂ ਵੀ ਇਹਨਾਂ ਦਾ ਪਹਿਲਾਂ ਵੀ ਤੁਹਾਡੇ ਕੋਈ ਇਸ ਤਰ੍ਹਾਂ ਹੋਇਆ ਜੀ ਹਾਂਜੀ ਮੁੰਡਾ ਵੱਡਾ ਸੀ ਪਹਿਲਾਂ ਇਹ ਛੋਟਾ ਸੀ 3 ਵਜੇ ਦੀ ਵਜ੍ਹਾ ਨਾਲ ਹੁੰਦਾ ਸੀ ਨਾਂਵਾਂ ਤੁਹਾਡਾ ਹਰਦੀਪ ਸਿੰਘ ਅੱਛਾ ਤੁਸੀਂ ਕਿਵੇਂ ਤੁਹਾਡਾ ਬੇਟਾ ਵੀ ਦੱਸ ਰਹੇ ਐ ਹਾਂ ਉਹ ਸੀਗਾ ਅਜਿਹਾ ਹੁੰਦਾ ਉਹ ਦੋਈ ਦੂਈ ਤੇ ਪਾਹੀ ਉਹਨੂੰ ਅੱਛਾ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਹੁਣ ਤੱਕ ਜਿਹੜੇ ਤੁਹਾਨੂੰ ਲੱਗ ਰਿਹਾ ਵੀ ਮੌਤਾਂ ਹੋਈਆਂ ਜਿਹੜੀਆਂ ਬਹੁਤ ਹੋਗੀਆਂ ਕੋਈ ਨਤਾਜਾ ਕੋਈ ਗਿਣਤੀ ਕੋਈ ਗਿਣਤੀ ਨਹੀਂ ਜੋ ਤਾਂ ਮਿਸਤਰੀਆਂ ਨੇ ਮਰੇ ਆ ਇਹ ਤੇ ਨਹੀਂ ਮਰੀ ਹੋਗੀ ਉਹ ਕੱਲ ਮਰੀ ਦੋ ਆ ਕੱਲ ਮਰੀ ਸਾਫ ਤੇ ਜੀ ਕੀ ਨਾਮ ਸੀ ਮਾਤਾ ਜੀ ਬੈਠੇ ਦਾ ਉਹ ਜਸਵਿੰਦਰ ਸਿੰਘ ਸੀ ਜਸਵਿੰਦਰ ਸਿੰਘ ਤੇ ਤੁਹਾਡਾ ਕੀ ਲੱਗਦਾ ਸੀ ਜੀ ਮੇਰਾ ਪੋਤਾ ਸੀ ਤੁਹਾਡਾ ਪੋਤਾ ਸੀ ਹਾਂਜੀ ਅੱਛਾ ਪਹਿਲਾਂ ਕਿੰਨੇ ਚਿਰ ਉਹ ਅਸੀਂ ਨਸ਼ੇ ਕਰਦੇ ਨੂੰ ਜੀ ਨਹੀਂ ਪਹਿਲਾਂ ਤਾਂ ਨਹੀਂ ਸੀ ਜੀ ਇਹਨਾਂ ਕਰਦਾ ਤੇ ਕੱਲ ਉਹਨੂੰ ਕੌਣ ਫਿਰ ਘਰੋਂ ਲੈ ਕੇ ਕੋਈ ਦੋਸਤ ਜੀ ਕੋਈ ਨਾ ਜੀ ਸਾਨੂੰ ਪਤਾ ਹੀ ਨਹੀਂ ਬਾਹਰੋਂ ਸੀਗੇ ਦੋ ਜਣੇ ਅੱਛਾ ਉਹਨਾਂ ਦੀਆਂ ਅੱਖਾਂ ਲੱਗੀਆਂ ਜਿਆ ਕਰਦੇ ਇੱਕਦਮ ਮੂੰਹ ਬੰਨਿਆ ਸੀ ਤੁਹਾਨੂੰ ਫਿਰ ਪਤਾ ਕਿਵੇਂ ਲੱਗਿਆ ਜੀ ਉਹਦੇ ਸਾਨੂੰ ਜਦੋਂ ਕੋਈ ਦੱਸ ਗਿਆ ਫਿਰ ਉਹਦੇ ਕੋਈ ਦੇਦੇ ਜਿਹਾ ਉਹਨਾਂ ਨੇ ਕਿ ਵੀ ਇਹ ਕੋ ਦੋ ਬੰਦੇ ਸੀਗੇ ਵੀ ਉਹ ਲੈ ਕੇ ਗਏ ਆ ਤੇ ਉਹਦੇ ਪਤਾ ਨਹੀਂ ਕੀ ਕੋਈ ਗੱਲ ਨੇ ਚ ਕੋਈ ਗੱਲ ਦੱਸੀ ਵੀ ਕੀ ਨਹੀਂ ਅਈ ਤੇ ਤੇ ਡਿੱਗਿਆ ਪਿਆ ਚੱਕ ਕੇ ਲੈਂਦਾ ਕਿੱਥੇ ਪਿਆ ਸੀ ਡਿੱਗਿਆ ਜੀ ਥਾਈ ਜੀ ਇਹਨਾਂ ਦੀ ਮਾਤਾ ਤੁਹਾਡਾ ਕੀ ਨਾਮ ਹੈ ਜੀ ਸਰ ਨਹੀਂ ਕਰਦੇ ਤੁਸੀਂ ਕੀ ਲੱਗਦੇ ਸੀ ਇਹ ਬੇਟੇ ਦੇ ਉਹ ਆ ਲੱਗਦੇ ਠੀਕ ਹੈ ਜੀ ਕੀ ਘਟਨਾ ਹੋਈ ਕੱਲ ਤੁਹਾਡੇ ਪਰਿਵਾਰ ਚ ਘਟਨਾ ਧਰਮਸਾਲਾ ਦੇ ਵਿੱਚ ਵੀ ਨਸ਼ੇ ਦਾ ਹੀ ਹੋਇਆਗਾ ਹੋਰ ਕੀ ਹੋਇਆ ਪਹਿਲਾਂ ਵੀ ਕੋਈ ਬੱਚਾ ਤੁਹਾਡੇ ਪਰਿਵਾਰ ਦੇ ਵਿੱਚੋਂ ਪਹਿਲਾ ਸਾਲ ਕੋ ਹੋਵੇ ਕਾ ਦੋ ਸਾਲੋਂ ਦੋ ਤਿੰਨ ਸਾਲ ਹੋ ਗਏ ਦੋ ਸਾਲ ਹੋ ਗਏ ਨਸ਼ਾ ਦਾ ਹੀ ਬੇਟਾ ਸੀ ਅੱਛਾ ਉਹ ਵੀ ਨਸ਼ੇ ਕਰਨੀ ਜੀ ਹਾਂ ਜੀ ਤੇ ਇਹ ਵੀ ਨਸ਼ੇ ਕਰਨੀ ਹਾਂ ਚੱਕ ਨੂੰ ਤਾਂ ਕੱਲ ਤੜਕੇ ਮਰੇ ਪਏ ਨੂੰ ਚੱਕ ਕੇ ਰਵੇ ਰਾਤ ਦਾ ਮੁਕਾ ਉੱਥੇ ਹੋਰ ਅਮਰਦਾਸ ਦੇ ਸਿੱਖਾਂ ਦੇ ہاں ਜੀ ਨਾਲੇ ਤੱਕ ਜਿੰਦਰਾ ਲੱਗਣਾ ਚਾਹੀਦਾ ਧਰਮ ਸਾਲ ਨਾਲੇ ਇੱਥੇ ਸਾਡੇ ਪਿੰਡ ਦੇ ਵਿੱਚ ਇਹ ਕੁਝ ਹੋਣਾ ਨਹੀਂ ਚਾਹੀਦਾ ਸਰਕਾਰ ਆ ਫੈਕਟਰੀਆਂ ਬੰਦ ਕਰਨ ਲਨ ਆਪੇ ਨਾਲਿਆ ਹਰਮੰਦਰ ਸਿੰਘ ਸਰਾ ਪਿੰਡ ਬਾਡੀ ਤੋਈ ਅਸੀਂ ਸਰਕਾਰ ਮੂਰੇ ਹੀ ਪ੍ਰਸ਼ਾਸਨ ਮੂਰੇ ਬੇਨਤੀ ਕਰਦੇ ਆਂ ਵੀ ਸਾਡੇ ਜਿੰਨੇ ਵੀ ਮੁੰਡੇ ਇੱਕ ਮਹੀਨੇ ਦੇ ਵਿੱਚ ਪੰਜ ਮੌਤਾਂ ਹੋਊਗਾ ਚਿੱਟੇ ਦੇ ਨਾਲ ਜਿਹੜੇ ਇਹਨਾਂ ਦਾ ਕੱਲ ਨੁਕਸਾਨ ਹੋਇਆ ਇੱਕ ਮੁੰਡਾ ਜਗੂ ਸਿੰਘ ਦਾ ਇੱਕ ਮੁੰਡਾ ਜਗਸੀਰ ਸਿੰਘ ਦਾ ਦੋਨੇ ਦੇ ਧਰਮਸ਼ਾਲਾ ਦੇ ਵਿੱਚ ਟੀਕੇ ਲਾਏ ਇਹਨੂੰ ਤਾਂ ਉਸੇ ਦਿਨ ਹੀ ਇਹ ਕੰਟਰੋਲ ਕਰਕੇ ਲੈ ਗਏ ਡੱਬ ਵਾਲੀ ਮੰਡੀ ਵੀ ਲੈ ਕੇ ਗਏ ਜਿਸ ਦੇ ਦਰਾਂ ਨੇ ਇਹਦੀ ਮੌਤ ਹੋ ਗਈ ਦੂਜਾ ਮੁੰਡਾ ਕੱਲ ਉਹਨਾਂ ਨੂੰ ਥਿਆਇਆ ਤੇ ਕੱਲੀ ਉਹਦਾ ਸ਼ਿਸ਼ਕਾਰ ਹੋਇਆ ਸਾਡੇ ਪਿੰਡ ਦੇ ਵਿੱਚ ਬਹੁਤ ਸੋਗ ਦੀ ਲਹਿਰ ਹੈ ਸਾਡమే ਦੀ ਲਹਿਰਾ ਪੂਰੇ ਪਿੰਡ ਨੇ ਸ਼ੋਗ ਮਨਾਇਆ ਵੀ ਦੋ ਲਾਸ਼ਾਂ ਇੱਕ ਦਿਨ ਦੇ ਵਿੱਚ ਗੰਗੀਆਂ ਤੇ ਇੱਕ ਮਹੀਨੇ ਦੇ ਵਿੱਚ 6-7 ਮੌਤਾਂ ਹੋ ਗਈਆਂ ਐਵਰੇਜ ਪੈ ਗਈ ਸਾਡੀ ਚਿੱਟੇ ਦੇ ਨਾਲ ਜਿਹੜੀਆਂ ਸਰਕਾਰਾਂ ਇਹ ਕਹਿੰਦੀਆਂ ਵੀ ਚਿੱਟਾ ਨਹੀਂ ਵਿਗਦਾ ਵਿਗਦਾ ਕਿਉਂ ਨਹੀਂ ਉਹਨਾਂ ਨੂੰ ਪੁੱਛੋ ਕਿਸੇ ਪ੍ਰਸ਼ਾਸਨ ਨੇ ਇਸ ਪਰਿਵਾਰ ਨੂੰ ਪੁੱਛਿਆ ਹੋਵੇ ਵੀ ਤੁਹਾਡਾ ਮੁੰਡਾ ਕਾਹਨਾਂ ਮਰਿਆ ਹੈ ਉਲਟਾ ਦਬਾ ਰਿਹਾ ਹੈ ਵੀ ਤੁਸੀਂ ਖਬਰ ਨਾ ਲਾਇਓ ਪਿੰਡ ਦੀ ਬੇਇੱਜ਼ਤੀ ਹੈ ਬੇਇੱਜ਼ਤੀ ਤਾਂ ਇਹਨਾਂ ਦੀ ਤਾਂ ਹੋ ਗਈ ਕੋ ਇਹਨਾਂ ਦੇ ਘਰ ਨੂੰ ਜਿੰਦਰਾ ਲੱਗ ਗਿਆ ਦੋ ਮੁੰਡੇ ਨੌਜਵਾਨ ਸੀ ਮਰ ਗਏ ਇਹਨਾਂ ਦੇ ਗਵਾਂਢ ਚ ਵੀ ਜਿਹੜੇ ਨੌਜਵਾਨ ਮੁੰਡੇ ਮਰੇ ਆ ਉਹ ਵੀ ਚਿੱਟੇ ਦੀ ਪੇਟ ਚੜ ਗਏ ਤੇ ਜਿਹੜੇ ਇੱਥੇ ਸਾਡੇ ਪਿੰਡ ਦੇ ਨਮਾਇੰਦਗੀ ਕਰਦੇ ਆ ਚਾਹੇ ਉਹ ਪੰਚਾਇਤ ਦੇ ਵਿੱਚ ਐ ਚਾਹੇ ਨਸ਼ੇ ਰੋਕੂ ਕਮੇਟੀ ਦੇ ਮੈਂਬਰ ਆ ਉਹ ਇੱਥੇ ਇਹੀ ਕਹਿੰਦੇ ਆ ਵੀ ਸਾਡਾ ਪਿੰਡਾ ਜਿਹੜਾ ਨਸ਼ਾ ਮੁਕਤ ਹੋ ਗਿਆ 0% ਤੇ ਚੱਲ ਰਿਹਾ ਸਿਰਫ ਕਾਗਜ਼ਾਂ 'ਚ ਐ ਜਦੋਂ ਕੋਈ ਜ਼ਮੀਨੀ ਪੱਧਰ ਤੇ ਸਾਡਾ ਪਿੰਡ ਗਵਾਹ ਪੂਰਾ ਪਿੰਡ ਬਾਂਡੀਏ ਸੀ ਪਿੰਡ ਦਾ ਗਵਾਹ ਬੈਠੇ ਆ ਜਿੱਥੇ ਅਸੀਂ ਬੈਠੇ ਆ ਅਸੀਂ ਦੁੱਖ ਨਾ ਕਹਿ ਰਹੇ ਆ ਪੂਰੇ ਨਾ ਅਸੀਂ ਕਿਸੇ ਦੇ ਖਿਲਾਫ ਨਹੀਂ ਬੋਲ ਰਹੇ ਕਿਸੇ ਸਰਕਾਰ ਦੇ ਖਿਲਾਫ ਨਹੀਂ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਵੀ ਉਹਨਾਂ ਕੋਲ ਪ੍ਰਬੰਧ ਕਰਨ ਪੁੱਛਿਆ ਜਾਵੇ ਵੀ ਉਹਨਾਂ ਦੇ ਪ੍ਰਬੰਧ ਕਿੰਨੇ ਸਾਫ਼ਤ ਹੋਏ ਆ ਇਹ ਆ ਕੇ ਪੁੱਛਿਆ ਜਾਵੇ ਇਹੀ ਸਾਡੀ ਬੇਨਤੀ ਸੀ ਅੱਛਾ ਸ਼ਾਮ ਦੇ ਜਿਹੜੀ ਇਹ ਦੌਰ ਘਟਣਾ ਹੋਈ ਆ ਜੀ ਇਹ ਪਰਸੋਂ ਸ਼ਾਮ ਦੀ ਆ ਇਹਦੇ ਬਾਰੇ ਸਾਨੂੰ ਇਹ ਨਹੀਂ ਪਤਾ ਲੱਗਿਆ ਬਈ ਬਾਹਰੋਂ ਕੌਣ ਆਇਆ ਕੌਣ ਨਹੀਂ ਆਇਆ ਇਹ ਸਭ ਨਸ਼ੇ ਦੇ ਕਾਰਨ ਜਦੋਂ ਧਰਮਸ਼ਾਲਾ ਦੇ ਵਿੱਚ ਡਿੱਗਿਆ ਪਿਆ ਦੇਖਿਆ ਉਦੋਂ ਬਾਅਦ ਇਹਨਾਂ ਦਾ ਪਰਿਵਾਰ ਗਿਆ ਇਹ ਚੱਕ ਕੇ ਲੈ ਸਾਨੂੰ ਆਂਢ ਗੁਆਢ ਨੂੰ ਤੇ ਬਾਅਦ ਵਿੱਚ ਪਤਾ ਲੱਗਿਆ ਜੀ ਜਿਹੜੀਆਂ ਇਹ ਸਰਕਾਰਾਂ ਕਹਿ ਰਹੀਆਂ ਵੀ ਨਸ਼ੇ ਨਹੀਂ ਆ ਰਹੇ ਸਾਡੇ ਵੀ ਇਦੋਂ ਥੋੜਾ ਜਿਹਾ ਪਿੱਛੇ ਹੋਇਆ। ਉਹ ਤੇ ਜੇ ਦੋ ਮੇਰੇ ਗੁਜ਼ਰ ਗਏ ਸੀ ਉਹ ਵੀ ਨਸ਼ੇ ਦੇ ਕਾਰਨ। ਇੱਕ ਜਿਹੜੇ ਘਰ ਦੇ ਨਾਲ ਇਹਨਾਂ ਨਾਲ ਘਟਨਾ ਵਾਪਰੀ ਹੈ। ਪਹਿਲਾਂ ਵੀ ਇਹਨਾਂ ਦਾ ਜਿਹੜਾ ਬੇਟਾ ਸੀਗਾ ਉਹ ਵੀ ਨਸ਼ੇ ਦੇ ਕਾਰਨ ਹੈ। ਜਿੰਨੀਆਂ ਇਹ ਮੌਤਾਂ ਹੋ ਰਹੀਆਂ ਇਹ ਸਾਡੀਆਂ ਵਿੜੇ ਦੇ ਵਿੱਚ ਤੇ ਹੋਰ ਵੀ ਇਹ ਸਾਰੇ ਪਿੰਡ ਦੇ ਵਿੱਚ ਇਹ ਗੱਲਾਂ ਵਾਪਰੀਆਂ ਜੀ। ਜਿਹੜੀ ਇਹ ਸਰਕਾਰ ਕਹਿੰਦੀ ਵੀ ਅਸੀਂ ਆ ਨਸ਼ੇ ਦੇ ਬਾਬਤ ਰੋਕ ਰਹੇ ਆ ਇਹ ਸਾਨੂੰ ਤਾਂ ਕੋਈ ਰੁਕਦਾ ਨਹੀਂ ਦੀਦਾ ਜੀ ਜੇ ਇਸ ਤਰ੍ਹਾਂ ਰਿਹਾ ਤੇ ਜਿਹੜੇ ਇਹ ਪਰਿਵਾਰ ਜਿਹੜੇ ਹੁਣ ਅਸੀਂ ਇੱਕ ਮਾਨਸ ਤੌਰ ਤੇ ਬਹੁਤੀ ਤੁਰੇ ਫਿਰਦੇ ਆ ਬੰਦੇ ਨਹੀਂ ਬਹੁਤ ਤੁਰੇ ਫਿਰਦੇ ਜਿਹੜੂ ਬੜੇ ਪੇ ਦੇ ਵਿੱਚ ਆ ਸਾਡੇ ਨਾਲ ਘਾਟਣਾ ਵਾਪਰ ਜਾਂਦੀ ਹੈ ਇਹੀ ਹਾਲ ਇਹ ਮੇਰੇ ਗਵਾਂੜ ਹੈ ਇਹੀ ਹਾਲ ਹੈ ਇਹਨਾਂ ਦਾ ਪਰਿਵਾਰ ਦੇ ਵਿੱਚ ਦੋ ਜੀ ਰਹਿ ਗਏ ਮੈਂ ਤਾਂ ਇੰਨਾ ਕਹਿਣਾ ਚਾਹੁੰਦਾ ਪ੍ਰਧਾਨ ਜੀ ਕੱਲ ਸੁਣਿਆ ਵੀ ਦੋ ਮੌਤਾਂ ਹੋ ਗਈਆਂ ਜੀ ਹਾਂ ਕੱਲ ਦੋ ਹੋ ਗਈਆਂ ਜੀ ਦੋਨਾਂ ਦਾ ਕੀ ਕਾਰਨ ਦੋਨੇ ਨਸ਼ੇ ਨਾਲ ਜੀ ਹਾਂਜੀ ਦੇਖੋ ਜੀ ਨਸ਼ੇ ਨਾਲ ਹੀ ਹੈ ਜਿਹੜੀਆਂ ਦੋ ਮੌਤਾਂ ਹੋ ਗਈਆਂ ਉਹਦਾ ਤਾਂ ਕੋਈ ਪਤਾ ਨਹੀਂ ਲੱਗਿਆ ਜੀ ਉਹ ਤਾਂ ਸਾਰੀ ਰਾਤ ਹੀ ਉੱਥੇ ਸਾਰੀ ਰਾਤ ਹੀ ਜੀ ਬਹਿ ਰਹੇ ਧਰਮਸਾਲਾ ਚ ਤੜਕੇ ਦੇ ਮੌਕੇ ਲਗੇ ਆ ਜੀ ਸਾਨੂੰ ਤੇ ਇੱਥੇ ਗਵਾਂਢ ਦੇ ਵਿੱਚ ਜਿਹੜੇ ਮੇਰੇ ਇਹ ਹੋਇਆ ਦੂਰ ਘਟੋਂੋਂ ਵਾਪਰੀ ਆ ਇੱਥੇ ਮੈਂ ਬੈਠਾਂਗਾ ਇੱਥੋਂ ਸਾਨੂੰ ਪਤਾ ਲੱਗਿਆ ਜੀ ਤੜਕੇ ਦੇ ਮੌਕੇ ਇਹ ਜਿਹੜੀਆਂ ਸਰਕਾਰਾਂ ਕਹਿੰਦੀਆਂ ਵੀ ਅਸੀਂ ਨਸ਼ੇ ਰੋਕ ਰਹੇ ਆ ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਇਹ ਫਿਰ ਮਰਦੇ ਕਾਸ ਨਾਲ ਆ ਗਏ ਐਨਾ ਕਹਿਣਾ ਚਾਹੁੰਦਾ ਸੀ ਕੀ ਗੱਲ ਬਣੀ ਹੈ ਤੁਹਾਡੀ ਕੱਲ ਜਿਹੜੀ ਤੁਹਾਡਾ ਬੇਟੇ ਦੀ ਮੌਤ ਹੋਈ ਹੈ ਹੋ ਰਹੀ ਹੈ ਜਿਹੜ ਕੋਈ ਮਾੜਾ ਮੋਟੇ ਨਾਲ ਜੇ ਪੱਤੇ ਕਰਦੇ ਆ ਕੰਮ ਕਰਕੇ ਆਇਆ ਸੀ ਨਾ ਧੋਕੇ ਗਿਆ ਬਸ ਚਾਪੜੀ ਕੀ ਕੀ ਬਾਹਰ ਉੱਠ ਗਿਆ ਦੋ ਬੰਦੇ ਸੀ ਕੇ ਨਾਲ ਲੈ ਕੇ ਗਏ ਉਹਨੂੰ ਪਤਾ ਨਹੀਂ ਉਹ ਕਿੱਥੋਂ ਦੇ ਸੀਗੇ ਇੱਧਰ ਆ ਜੀ ਉਹਦੇ ਨਾਲ ਘੱਟ ਰਹੇ ਹਾਂ ਜੀ ਭਾਈ ਜੀ ਕੀ ਨਾਮ ਹੈ ਭਾਈ ਜੀ ਤੇਰਾ ਗੁਰਮੀਤ ਸਿੰਘ ਹੈ ਪਿੰਡ ਪਿੰਡ ਬਾਂਡੀ ਜਿਸ ਤੋਂ ਡੰਡਾ ਬਲਾਕ ਸੰਗਠਨ ਮੈਂ ਨਸ਼ੇ ਦੇ ਖਿਲਾਫ ਗੱਲ ਕਰ ਰਿਹਾ ਹਾਂ ਇਸ ਸਾਡੇ ਪਿੰਡ ਦੇ ਵਿੱਚ ਨਸ਼ਾ ਬਹੁਤ ਵਿਗੜਿਆ ਹੈ ਬਾਹਰੋਂ ਆ ਕੇ ਮੁੰਡੇ ਬਹੁਤ ਨਸ਼ਾ ਦੇ ਰਹੇ ਆ ਸਾਡੇ ਪਿੰਡ ਦੇ ਵੀ ਬਹੁਤ ਬੰਦੇ ਆ ਜਿਹੜੇ ਨਸ਼ਾ ਵੇਚ ਰਹੇ ਆ ਮੈਂ ਨਸ਼ਾ ਕਮੇਟੀ ਦਾ ਪਹਿਲਾ ਮੈਂਬਰ ਰਹਾ ਬਾਦਰ ਸਿੰਘ ਸਰਪੰਚ ਵੀ ਅੱਜ ਵੀ ਮੈਂ ਨਸ਼ੇ ਦੇ ਖਿਲਾਫ ਜੰਗ ਲੜ ਰਿਹਾ ਹਾਂ ਅਸੀਂ ਜੋ ਸਾਡੇ ਤੇ ਘਟਨਾਵਾਂ ਕੱਲ੍ਹ ਹੋਈ ਹੈ ਦੋ ਨੌਜਵਾਨ ਚਲੇ ਗਏ ਸਾਨੂੰ ਬਹੁਤ ਦੁੱਖ ਹੈ ਇਸ ਤੇ ਤੇ ਇਹ ਚਿੱਟੇ ਦੇ ਕਰਕੇ ਹੀ ਹੋਇਆ ਜੀ ਪਹਿਲਾਂ ਸਾਡੇ ਪਿਛਲੇ ਵਾਰ ਇੱਕ ਮਹੀਨੇ ਇੱਕ ਮਹੀਨਾ ਡੇਢ ਮਹੀਨਾ ਪਹਿਲਾਂ ਡੀਪੀ ਸਾਭ ਆਏ ਸੀ ਰਿੰਡੇ ਤੋਂ ਉਸ ਟਾਈਮ ਉਹਨਾਂ ਨੇ ਕਿਹਾ ਸੀ ਕਿ ਬਾਦੀ ਜ਼ੀਰੋ ਚ ਹੈ ਜੀ ਉਹ ਨਸ਼ਾ ਕੰਟਰੋਲ ਕੀਤਾ ਪਰ ਨਹੀਂ ਹੋਇਆ ਜੀ ਚਿੱਟੇ ਦੇ ਖਿਲਾਫ ਇਹ ਟੀਕੇ ਲਾ ਕੇ ਮਾਰੇ ਜੀ ਸਾਡਾ ਕਿਸੇ ਨੇ ਆ ਕੇ ਅੱਜ ਵੀ ਇੱਕ ਦੁੱਖ ਦਾ ਅਰਦਾਸ ਨਹੀਂ ਕੀਤਾ ਅਸੀਂ ਅੱਜ ਵੀ ਕਹਿੰਦੇ ਆ ਪ੍ਰਸ਼ਾਸਨ ਨੂੰ ਵੀ ਇਹ ਕੰਟਰੋਲ ਕੀਤਾ ਜਾਵੇ ਜੀ ਅਸੀਂ ਅੱਜ ਵੀ ਇਸ ਚੀਜ਼ ਨੂੰ ਇਨਾਂ ਅੱਗੇ ਬੇਨਤੀ ਕਰਦੇ ਆਂ ਕਿ ਕੰਟਰੋਲ ਕੀਤਾ ਜਾਵੇ ਮੈਂ ਉਸ ਦਿਨ ਵੀ ਬੋਲਿਆ ਸੀ ਕਿ ਨਸ਼ਾ ਬੰਦ ਹੋਇਆ ਜੀ ਪਰ ਇਹ ਕਹਿੰਦੇ ਸਾਡੇ ਪਿੰਡ ਦੇ ਗਾਰੇ ਆ ਕਿ ਅਸੀਂ ਜ਼ੀਰੋ ਚੱਲਤਾਈਏ ਇੱਥੇ ਬਹੁਤ ਕੰਟਰੋਲ ਕੀਤਾ ਅਸੀਂ ਉਹਦੋਂ ਵੀ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਅਸੀਂ ਅੱਜ ਵੀ ਇਹਨਾਂ ਦੇ ਨਾਲ ਖੜੇ ਆਂਗੇ ਨਸ਼ੇ ਕਮੇਟੀ ਵਾਲਿਆਂ ਦੇ ਸਾਰੇ ਭਰਾਵਾਂ ਦੇ ਨਾਲ ਖੜੇ ਆਂ ਅਸੀਂ ਬਹੁਤ ਜ਼ੋਰ ਲਾ ਰਹੇ ਆਂ ਕਿ ਨਸ਼ਾ ਬੰਦ ਕੀਤਾ ਜਾਵੇ ਕਿੰਨੇ ਕੁ ਨੌਜਵਾਨ ਨੇ ਜਿਹੜੇ ਹਜੇ ਵੀ ਨਸ਼ੇ ਦੇ ਵਿੱਚ ਤੁਹਾਡੇ ਹਿਸਾਬ ਨਾਲ ਵੀ ਜਿਹੜੇ ਨਸ਼ਾ ਕਰ ਰਹੇ ਨੇ ਪਿੰਡ ਦੇ ਸਾਡੇ ਜਿਹੜੇ ਨਵੀਂ ਪੀੜ੍ਹੀ ਹੁਣ ਤਕਰੀਬਨ ਹੀ ਸਾਰੇ ਚਲ ਨਸ਼ਾ ਕਰਦੇ ਆ ਜੀ ਅਸੀਂ ਬਹੁਤ ਕੋਸ਼ਿਸ਼ ਕਰਦਾ ਸਮਝਾਉਣ ਦੀ ਕੋਈ ਇੱਥੇ ਸਾਡੇ ਵਿੜੇ ਚੋਂ ਵੀ ਦੇ ਕੋਈ ਕੰਮ ਵਾਲਾ ਮੁੰਡਾ ਅਜੇ ਤੱਕ ਹੈ ਨਹੀਂ ਪਰ ਨੌਜਵਾਨ ਦਾ ਕੋਈ ਹੈ ਨਹੀਂ ਖਤਮ ਹੀ ਆ ਜੀ ਨੌਜਵਾਨ ਕੋਈ ਕੰਮ ਵਾਲਾ ਮੁੰਡਾ ਨਹੀਂ ਹੈ ਜਿਹੜੀ ਹੁਣ ਨੌਜਵਾਨ ਵੀ ਨਹੀਂ ਹੈ ਹਾਂ ਜੇ ਡਿਪਟੀ ਸਾਹਿਬ ਕਰ ਲ ਬਹਿਰੇ ਇੱਥੇ ਤੋਂ ਬੋਲ ਰਹੇ ਆ ਜੀ ਕਿ ਇਹ ਬੱਚੇ ਜਿਹੜੇ ਨੌਜਵਾਨ ਦਾ ਸਾਡੇ ਇਰ ਘਟਨਾ ਹੋਈ ਆ ਕਿ ਸਾਬ ਉੱਟ ਕੇ ਮਰ ਗਏ ਪਰ ਉਹਨਾਂ ਦੇ ਅਸੀਂ ਵਾਹਾਂ ਤੋਂ ਡੀਕੇ ਕੱਢਿਆ ਮੌਕੇ ਤੇ ਮੌਜੂਦ ਹੈ ਜੀ ਫੋਟੋ ਖਿੱਚੀ ਹੋਈ ਉਹਨਾਂ ਦੀ ਤੇ ਉਹਨਾਂ ਨੇ ਕਿਸੇ ਦਾ ਵੀ ਆ ਕੇ ਪਰਿਵਾਰ ਨੂੰ ਪੁੱਛਿਆ ਕਿਸ ਨੂੰ ਕਿ ਕਿਵੇਂ ਇਹਨਾਂ ਦੀ ਡੈਥ ਹੋਈ ਹੈ ਕਿ ਕਿਸ ਕਾਰਨ ਮਰੀ ਹੈ ਇਹ ਇਸ ਟਾਈਮ ਅਸੀਂ ਮੌਜੂਦ ਸੀਗੇ ਜਦੋਂ ਉਹਨਾਂ ਦੀ ਮੌਤ ਹੋਈ ਹੈ ਠੀਕ ਹੈ ਅਸੀਂ ਉਹਨਾਂ ਦੀਆਂ ਬਾਹਾਂ ਤੋਂ ਵੱਡੇ ਆ ਤੇ ਇਹ ਚਿੱਤੇ ਨਾਲ ਹੀ ਖਤਮ ਹੋਈ ਹੈ ਤੇ ਇਹ ਚੀਜ਼ਾਂ ਜਿਹੜੀਆਂ ਇਹ ਕੰਟਰੋਲ ਕਰ ਰਹੇ ਹਨ ਇਹ ਡਿਊਟੀ ਸਾਹਿਬ ਨੂੰ ਇਹ ਬੇਨਤੀ ਆਤ ਸੋਸ਼ਲ ਮੀਡੀਆ ਤੋਂ ਪਿੰਡ ਬਾਂਡੀ ਥਾਣਾ ਸੰਗਤ ਦੇ ਦੋ ਨੌਜਵਾਨ ਗੁਰਪ੍ਰੀਤ ਸਿੰਘ ਤੇ ਕਾਲੀ ਸਿੰਘ ਦੀ ਮੌਤ ਬਾਰੇ ਪਤਾ ਲੱਗਿਆ ਸੀਗਾ ਅਸੀਂ ਤੁਰੰਤ ਮੌਕੇ ਤੇ ਜਾ ਕੇ ਸਾਨੂੰ ਕਿਸੇ ਨੇ ਕੋਈ ਤਲਾਹਤਾ ਨਹੀਂ ਸੀ ਦਿੱਤੀ ਪਰ ਅਸੀਂ ਤੁਰੰਤ ਮੌਕੇ ਤੇ ਜਾ ਕੇ ਵੈਰੀਫਾਈ ਕੀਤਾ ਜਿਨ੍ਹਾਂ ਨੇ ਬਿਨਾ ਪੋਸਟਮਾਰਟਮ ਕਰੇ ਸੰਸਕਾਰ ਵਗੈਰਾ ਕਰ ਦਿੱਤਾ ਸੀਗਾ ਜੋ ਪਤਾ ਲੱਗਿਆ ਵੀ ਗੁਰਪ੍ਰੀਤ ਸਿੰਘ ਦੀ ਮੌਤ ਤਾਂ ਦਿਲ ਦੀ ਧੜਕਣ ਵਧਨ ਕਰਕੇ ਕਾਲੀ ਸਿੰਘ ਦੀ ਮੌਤ ਦਾ ਕਾਰਨ ਦਾ ਕੋਈ ਉਹਨਾਂ ਨੂੰ ਪਤਾ ਨਹੀਂ ਲੱਗਾ ਪਰ ਇਹ ਪਤਾ ਲੱਗਿਆ ਵੀ ਪਹਿਲਾਂ ਕਾਲੀ ਸਿੰਘ ਕੋਈ ਨਸ਼ਾ ਵਗੈਰਾ ਕਰਦਾ ਸੀ ਹੁਣ ਉਹ ਬਿਲਕੁਲ ਛੱਡ ਚੁੱਕਾ ਸੀਗਾ ਇਸ ਵਾਰ ਦੀ ਕੋਈ ਨਸ਼ਾ ਕਰਕੇ ਮੌਤ ਹੋਣ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ ਫਿਰ ਵੀ ਸਾਨੂੰ ਜੇ ਕੋਈ ਤਲਾਹ ਮਿਲਦੀ ਹੈ ਜਾਂ ਕੋਈ ਚਿੱਟੇ ਦੇ ਬਾਰੇ ਜਾਂ ਕੋਈ ਹੋਰ ਕੋਈ ਨਸ਼ੇ ਬਾਬਤ ਸਾਨੂੰ ਕੋਈ ਕੋਈ ਵੀ ਜਾਣਕਾਰੀ ਮਿਲਦੀ ਹੈ ਜਾਂ ਕੋਈ ਸਟੇਟਮੈਂਟ ਦਿੰਦਾ ਤਾਂ ਅਸੀਂ ਤੁਰੰਤ ਉਹ ਤੇ ਕਾਰਵਾਈ ਕਰਾਂਗੇ